ਇੱਕ ਮਹਾਂਪੁਰਸ਼ਾਂ ਦੀ ਮੈਂ ਕਿਤਾਬ ਪੜ੍ਹੀ, ਬੜੇ ਪਹੁੰਚੇ ਹੋਏ ਸੀ। ਇੱਕ ਜਗਿਆਸੂ ਉਹਨਾਂ ਕੋਲ ਆਇਆ, ਚੌਦਾਂ ਸਾਲ ਵਿਆਹ ਨੂੰ ਹੋ ਗਏ, ਔਲਾਦ ਨਹੀਂ। ਖਹਿੜੇ ਪੈ ਗਿਆ, ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਵੀ ਆਉਂਦੇ ਆ, ਸਾਡੇ ਔਲਾਦ ਨਹੀਂ। ਉਹ ਮਹਾਂਪੁਰਸ਼ਾਂ ਨੇ ਇਹੋ ਹੀ ਬਚਨ ਸੁਣਾਇਆ, ਸਜ਼ਾ ਕਸੂਰ ਬਿਨਾਂ ਨਹੀਂ ਮਿਲਦੀ, ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ। ਵੇਰਵਾ ਲੈਣਾ ਚਾਹੁੰਦਾ, ਚੌਦਾਂ ਸਾਲ ਹੋ ਗਏ ਔਲਾਦ ਨਹੀਂ, ਵੇਰਵਾ ਲੈਣਾ ਚਾਹੁੰਦਾ? ਜੇ ਵੇਰਵਾ ਲੈਣਾ ਚਾਹੁੰਦਾ ਤੇ ਇਸ ਤੋਂ ਪਿਛਲੇ ਜਨਮ ਵਿੱਚ ਤੇਰੇ ਤਿੰਨ ਲੜਕੀਆਂ ਹੋਈਆਂ ਨੇ, ਤੂੰ ਤਿੰਨਾਂ ਨੂੰ ਮਾਰ ਦਿੱਤਾ ਹੈ। ਧਿਆਨ ਦੇਣਾ, ਤੂੰ ਤਿੰਨਾਂ ਨੂੰ ਮਾਰਤਾ। ਉਹ ਤਿੰਨਾਂ ਨੂੰ ਮਾਰਨ ਕਰਕੇ ਨਿਰੰਕਾਰ ਨੇ ਤੇਰੇ ਕਰਮ ਇਹੋ ਜਿਹੇ ਲਿਖ ਦਿੱਤੇ ਨੇ ਕਿ ਲੜਕੀ ਹੋਣ ਕਰਕੇ ਮਾਰ ਦਿੱਤਾ ਹੀ, ਹੁਣ ਅਗਲੇ ਜਨਮ ਵਿੱਚ ਲੜਕੀ ਨੂੰ ਵੀ ਤਰਸੇਗਾ। ਆਖੋ ਸਤਨਾਮ। ਹਰ ਚੀਜ਼, ਹਰ ਕਰਮ ਸੋਚ ਕੇ ਇਹ ਅੱਗੇ ਆ ਸਕਦਾ। ਮੈਂ ਇੱਕ ਰਿਖੀ ਦੀ ਗਾਥਾ ਪੜ੍ਹੀ ਸੀ, ਰਿਖੀ ਦੀ। ਕਿਸੇ ਚੋਰ ਨੇ ਚੋਰੀ ਕੀਤੀ, ਮਗਰ ਪੁਲਿਸ ਲੱਗ ਗਈ। ਇਹ ਗਾਥਾ ਹੈ। ਉਹਨੂੰ ਹੱਥ ਵਿੱਚ ਗਹਿਣੇ ਸੀ, ਮਾਇਆ ਸੀ, ਮਗਰ ਪੁਲਿਸ ਸੀ, ਕੋਈ ਰਾਹ ਨਾ ਲੱਭਾ। ਇੱਕ ਰਿਖੀ ਤਪੱਸਿਆ ਕਰ ਰਿਹਾ ਸੀ ਤੇ ਉਹਦੇ ਅੱਗੇ ਉਹਨੇ ਮਾਇਆ ਵੀ ਗਹਿਣੇ ਵੀ ਉਹ ਥੈਲੀ ਉੱਥੇ ਰੱਖਤੀ, ਆਪ ਚੋਰ ਅੱਗੇ। ਕਹਿੰਦੇ ਪੁਲਿਸ ਕੋਲੋਂ ਜਿਹੜੀ ਮਗਰ ਲੱਗੀ ਸੀ ਉਹ ਥੈਲੀ ਉੱਥੋਂ ਬਰਾਮਦ ਹੋ ਗਈ ਰਿਖੀ ਕੋਲ। ਉਹਨਾਂ ਪਕੜ ਲਿਆ ਵੀ ਜਾਂ ਤੇਰੀ ਸਾਂਝ। ਕਹਿੰਦੇ ਰਾਜੇ ਨੂੰ ਜਾ ਕੇ ਦੱਸਿਆ ਜੀ ਜਿਹੜੀ ਫਲਾਣੀ ਜਗ੍ਹਾ ਤੋਂ ਚੋਰੀ ਹੋਈ ਏ ਉਹ ਮਾਇਆ ਤੇ ਗਹਿਣੇ ਫਲਾਣੇ ਰਿਖੀ ਕੋਲੋਂ ਪ੍ਰਾਪਤ ਹੋਏ ਨੇ। ਕਹਿੰਦੇ ਰਾਜੇ ਨੇ ਕੁਝ ਨਹੀਂ ਸੁਣੀ ਤੇ ਕੀ ਆਖਿਆ, ਕਹਿੰਦੇ ਉਹ ਰਿਖੀ ਦੇ ਹੱਥ ਕੱਟ ਦਿਓ, ਉਸ ਰਿਖੀ ਦਾ ਇੱਕ ਹੱਥ ਕੱਟ ਦਿਓ। ਕਹਿੰਦੇ ਜਦੋਂ ਜਲਾਦ ਰਿਖੀ ਦਾ ਹੱਥ ਕੱਟਣ ਲੱਗੇ ਤੇ ਰਿਖੀ ਨੇ ਬੇਨਤੀ ਕੀਤੀ ਹੈ, ਅਕਾਲ ਪੁਰਖ ਮੈਨੂੰ ਪੰਜ ਜਨਮ ਯਾਦ ਨੇ, ਮੈਂ ਕੋਈ ਕਸੂਰ ਨਹੀਂ ਕੀਤਾ, ਇਹ ਕਿਹੜੀ ਸਜ਼ਾ ਦੇਣ ਲੱਗਾ? ਆਖੋ ਸਤਨਾਮ। ਇਹ ਸਜ਼ਾ ਕਿਹੜੀ ਦੇਣ ਲੱਗਾ ਕਿ ਮੈਨੂੰ ਪੰਜ ਜਨਮ ਯਾਦ ਨੇ, ਮੈਂ ਕੋਈ ਕਸੂਰ ਨਹੀਂ ਕੀਤਾ, ਨਾ ਕਿਸੇ ਨੂੰ ਮੈਂ ਮਾੜਾ ਕੀਤਾ, ਤੇ ਮੇਰਾ ਅੱਜ ਹੱਥ ਕੱਟਿਆ ਜਾ ਰਿਹਾ ਹੈ, ਘੰਟੇ ਤੱਕ ਹੱਥ ਕੱਟਣ ਲੱਗੇ ਨੇ, ਕਾਹਦੀ ਸਜ਼ਾ ਹੈ? ਤੇ ਆਕਾਸ਼ਬਾਣੀ ਹੋਈ, ਰਿਖੀ ਪੰਜ ਜਨਮ ਤੈਨੂੰ ਆਪਣੀ ਕਮਾਈ ਨਾਲ ਯਾਦ ਨੇ, ਛੇਵਾਂ ਜਨਮ ਹੁਣ ਮੈਂ ਤੇਰੇ ਤੇ ਕਿਰਪਾ ਕਰਨਾ ਵਾਂ, ਤੈਨੂੰ ਸੀਨ ਵਿਖਾਨਾ। ਸੀਨ ਉਹ ਕੀ ਸੀਨ ਵਿਖਾਇਆ? ਇੱਕ ਗਾਂ ਜਾ ਰਹੀ ਏ, ਮਗਰ ਕਸਾਈ ਲੱਗਾ ਹੋਇਆ ਹੈ, ਹੱਥ 'ਚ ਬਰਛਾ ਫੜਿਆ ਹੋਇਆ ਹੈ, ਗਾਂ ਨੂੰ ਮਾਰਨਾ ਕਸਾਈ ਨੇ। ਗਾਂ ਅੱਗੇ ਨਿਕਲ ਗਈ ਏ, ਕਸਾਈ ਆ ਕੇ ਤੈਨੂੰ ਪੁੱਛਦਾ ਹੈ, ਰਿਖੀ ਗਾਂ ਵੇਖੀ? ਕਹਿੰਦੇ ਤੂੰ ਹੱਥ 'ਚ ਬਰਛਾ ਵੀ ਵੇਖ ਲਿਆ, ਇਹ ਵੀ ਵੇਖ ਲਿਆ, ਕਸਾਈ ਏ, ਨੌਲੇਜ ਹੋ ਗਈ, ਇਹਨੇ ਮਾਰਨਾ।
ਇਹਨੇ ਉਹਨੂੰ ਜਾਨ ਤੋਂ ਮਾਰਨਾ। ਕਹਿੰਦੇ ਤੂੰ ਮੂੰਹ ਚੋਂ ਕੁਝ ਨਹੀਂ ਬੋਲਿਆ, ਇੰਜ ਹੱਥ ਦਾ ਇਸ਼ਾਰਾ ਕੀਤਾ, ਇੱਧਰ ਗਈ ਏ। ਆਖੋ ਸਤਨਾਮ, ਇੱਧਰ ਗਈ ਏ। ਦੇਖੋ, ਹਰ ਵੇਲੇ ਡਰ ਕੇ ਰਹਿਣਾ ਚਾਹੀਦਾ। ਆਖੋ ਸਤਨਾਮ। ਕਹਿੰਦੇ ਤੇਰੇ ਇੱਧਰ ਕਹਿਣ ਨਾਲ ਕਸਾਈ ਨੇ ਗਾਂ ਨੂੰ ਪਕੜ ਲਿਆ, ਮਾਰ ਦਿੱਤਾ, ਤੇ ਉਸ ਗਾਂ ਦੀ ਉਸ ਵੇਲੇ ਬਦਸੀਸ ਨਿਕਲੀ ਕਿ ਜੇ ਉਹ ਰਿਖੀ ਕੁਝ ਨਾ ਬੋਲਦਾ, ਅੱਜ ਮੇਰੀ ਜਾਨ ਬਚ ਜਾਣੀ ਸੀ। ਆਖੋ ਸਤਨਾਮ। ਇਸ਼ਾਰਾ ਵੀ ਨਾ ਕਰਦਾ, ਇਹਨੂੰ ਨਹੀਂ ਪਤਾ, ਪਤਾ ਸੀ ਕਸਾਈ ਮਾਰਨਾ। ਕਹਿੰਦੇ ਇੰਜ ਹੱਥ ਕਰਨਾ ਵੀ ਤੇਰਾ ਕਰਮ ਬਣ ਗਿਆ। ਪੰਜ ਜਨਮ ਤੈਨੂੰ ਯਾਦ ਨੇ, ਛੇਵੇਂ ਜਨਮ ਆ ਤੇਰੇ ਕੋ ਹੋਇਆ। ਗੱਜ ਕੇ ਆਖੋ ਸਤਨਾਮ। ਡਰ ਕੇ ਰਹਿਣਾ ਚਾਹੀਦਾ। ਹਰ ਕਰਮ ਬੀਜਣ ਲੱਗਿਆਂ ਧਿਆਨ ਨਾਲ ਬੀਜੋ। ਅੱਜ ਤੁਸੀਂ ਕਿਸੇ ਦੇ ਬੇਟੇ ਨੂੰ ਪਰੇਸ਼ਾਨ ਕਰ ਰਹੇ ਹੋ, ਕੋਈ ਪਤਾ ਨਹੀਂ ਉਹ ਕਰਮ ਪੰਜ ਸਾਲ ਬਾਅਦ ਤੁਹਾਡੇ ਅੱਗੇ ਆ ਜਾਣਾ, ਤੁਹਾਡੇ ਪੁੱਤਰ ਨੂੰ ਪਰੇਸ਼ਾਨੀ। ਆਖੋ ਸਤਨਾਮ। ਜਿਹਾ ਬੀਜੇ ਸੋ ਲੁਣੇ, ਕਰਮਾਂ ਸੰਦੜਾ ਖੇ। ਹਰ ਕਰਮ ਧਿਆਨ ਨਾਲ ਬੀਜੋ। ਇਹ ਤਾਂ ਹੀ ਗੁਰੂ ਨਾਨਕ ਨੇ ਬਖਸ਼ਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬ। ਇਹ ਕਿਸੇ ਦੇ ਔਲਾਦ ਨਹੀਂ ਤੇ ਪਿਛਲਾ ਕਰਮ ਹੋਇਆ, ਕੋਈ ਲੜਕੀਆਂ ਮਾਰੀਆਂ, ਕੋਈ ਐਸੀ ਚਾਂਸ ਹੋਏ ਨੇ ਕਿ ਰੱਬ ਨੇ ਲਿਖੀ ਨਹੀਂ, ਕਰਮ ਨੇ। ਦਾਸ ਵੀ ਕਿਰਤੀ ਏ, ਬਹੁਤ ਸਾਰੇ ਤੁਸੀਂ ਕਿਰਤੀ ਬੈਠੇ ਹੋ। ਸਭ ਨੂੰ ਹੱਥ ਜੋੜ ਕੇ ਬੇਨਤੀ ਜੇ, ਆਪਣੀ ਕਿਰਤ ਵਿੱਚ ਦੋ ਗੁਣ ਜ਼ਰੂਰ ਰੱਖੋ। ਦੋ ਗੁਣ। ਇੱਕ ਗੁਣ ਰੱਖੋ ਨੀਅਤ ਸਾਫ਼, ਸਹੀ ਚੀਜ਼ ਦੇਣੀ। ਆਖੋ ਸਤਨਾਮ। ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ। ਤੇ ਦੂਜਾ ਗੁਣ ਕਿਰਤ 'ਚ ਰੱਖਿਆ ਕਰੋ ਤੇਰਾਂ ਤੇਰਾਂ ਦਾ। ਆਖੋ ਸਤਨਾਮ। ਜਿਹੜੇ ਬਾਬੇ ਨਾਨਕ ਨੇ ਦਿੱਤਾ ਗੁਣ ਤੇਰਾਂ ਤੇਰਾਂ ਤੋਲਿਆ, ਇਹਦਾ ਕੀ ਮਤਲਬ ਸੀ? ਤੇਰਾਂ ਤੇਰਾਂ ਤੋਲਣ ਦਾ ਕੀ ਮਤਲਬ ਸੀ? ਬਈ ਜੇ ਕਿਸੇ ਨੂੰ ਪੰਜ ਕਿਲੋ ਖੰਡ ਦੇਣੀ ਹੈ, ਥੋੜੀ ਵੱਧ ਦੇਈਂ, ਆਟਾ ਦੇਣਾ ਵੱਧ ਦੇਈਂ, ਕੋਈ ਚੀਜ਼ ਫਲ ਦੇਣ ਲੱਗਾ ਵੱਧ ਦੇਈਂ। ਗੁਰੂ ਸਾਹਿਬ ਕਹਿੰਦੇ ਤੇਰਾਂ ਤੇਰਾਂ ਤੋਲੀ, ਉੱਥੇ ਗੁਰੂ ਨਾਨਕ ਦੀਆਂ ਦੋਵੇਂ ਬੁੱਕਾਂ ਖੁੱਲ ਜਾਂਦੀਆਂ ਜਿੱਥੇ ਤੇਰਾਂ ਤੇਰਾਂ ਆ ਜਾਵੇ। ਜਿੱਥੇ ਦੂਜੀ ਚੀਜ਼ ਆ ਜਾਵੇ, ਥੋੜਾ ਜਿਹਾ ਘੱਟ ਤੋਲਾਂ, ਇੰਜ ਕਰਾਂ, ਉੱਥੇ ਬਰਕਤ ਨਹੀਂ ਰਹਿੰਦੀ।
Subscribe my channel.